ਘਰ ਦੇ ਹਾਲਾਤ ਕੁਛ ਨਹੀਂ। ਅਮ ਪੁੱਤ ਅਮਲੀ ਵੈਲੀ ਆ, ਪੁੱਤਰ ਅੱਠਵੀਂ ਚ ਪੜਦਾ ਆ, ਬ- ਕੰਮ ਧੰਦਾ ਕਰਕੇ ਪੜਾਉਣੀ ਲਿਖਾਉਣੀ ਉਹਨੂੰ। ਮਾਂ ਛੱਡ ਕੇ ਚਲ ਗਈ ਜਨਮ ਦੇਣ ਵਾਲੀ।
ਅੱਛਾ ਜੀ।
ਉਹ ਛੱਡ ਕੇ ਚਲ ਗਈ, ਮੈਂ ਨਿੱਕੇ ਨਿੱਕਿਆਂ ਨੂੰ ਪਾਲਿਆ ਵਕਤਾਂ ਦੇ ਨਾਲ, ਕੰਮ ਕਰ ਕਰਕੇ ਘਰਾਂ ਦਾ। ਕੰਮ ਕਰਦਾ, ਵਿੱਚ ਨਸ਼ੇ ਪੱਤੇ ਬੜੇ ਕਰਦਾ, ਕੱਪ ਗਲਾਸੀਆਂ ਵੇਚਦਾ ਸੀ।
ਅੱਛਾ।
ਵਿੱਚੋਂ ਵੇਚਦਾ, ਵਿੱਚੋਂ ਖਾ ਵਿੱਚ ਨਾ ਖਾ ਲਈਦਾ, ਸਾਨੂੰ ਜਿਹੜਾ ਥੋੜਾ ਬਹੁਤਾ ਕਿਸੇ ਹੋਵੇ ਤੇ ਦੇ ਦਿੰਦਾ, ਨਹੀਂ ਤੇ ਆਪਣਾ ਨਸ਼ਾ ਪੱਤਾ ਪੂਰਾ ਕਰਦਾ।
ਹੂੰ।
ਚਲ ਗਈ ਛੱਡ ਕੇ ਵੀ ਮਾੜੇ ਅਹ, ਕੰਮਾਂ 'ਚ ਤਰੱਕੀ ਕਰਦੀ ਸੀ।
ਅੱਛਾ ਜੀ।
ਨਹੀਂ ਉਹ ਠੀਕ ਹੈ।
ਠੀਕ ਹੈ।
ਉਹ ਤਰੱਕੀ ਨਹੀਂ ਕਰਦੀ, ਉਹ ਨਹੀਂ ਠੀਕ।
ਅੱਛਾ।
ਕੰਮ ਧੰਦਾ ਕਰਦੀ ਆ ਅਵੇ ਸੱਤਰ ਸੱਤਰ ਅੱਸੀ ਸਾਲ ਦੀ, ਸੱਤਰ ਪਝੱਤਰ ਸਾਲ ਦੀ ਉਮਰ ਹੈ ਮੇਰੀ।
ਅੱਛਾ।
ਮੈਂ ਹੁਣ ਕੰਮ ਕਰਾਂ ਦਾ ਕਿਤਨਾ ਕਰਾਂ, ਮੈਂ ਕੰਮ ਵੀ ਕਰ ਜੋਗੀ, ਉਹ ਉਹ ਲਿਆਉਣੀ ਤੇ ਪੜਾਉਣੀ ਲਿਖਾਉਣੀ।
ਹੂੰ ਹੂੰ
ਸਰਕਾਰ ਦੇ ਨੇ ਵੀ ਉਹ ਕਮਰੇ ਪੈ ਜਾਣ ਮੇਰੇ ਪੋ- ਇਹਦੇ ਪੋਤਰੇ ਦੇ ਤੇ ਲੈਂਟਰ ਪੈ ਜੇ।
ਹੂੰ ਹੂੰ।
ਹਾਂਜੀ, ਹੋਰ ਤੇ ਬਾਸ ਬਾਥਰੂਮ ਲੈਟਰੀਨ ਬਣ ਜਾਵੇ ਤੇ ਲੈਟਰੀਨ ਲੈ- ਤੇ ਲੈਂਟਰ ਪੈ ਜਾਣ।
ਠੀਕ ਹੈ, ਔਰ ਹੋਰ ਕੋਈ ਮੰਗ ਨਹੀਂ ਹੈਗੀ? ਮਾਤਾ ਦੀ ਕਦੀ ਯਾਦ ਆਈ, ਮਾਂ ਦੀ? ਹਾਂ,
ਨਹੀਂ, ਮਾਂ ਦੀ ਯਾਦ ਜਦੋਂ ਛੱਡ ਹੀ ਗਈ, ਹੁਣ ਯਾਦ ਕਾਹਦੀ ਹੋਣੀ ਉਹਨੂੰ।
ਹੂੰ।
ਉਹਦੇ ਨਿੱਕੇ ਦਾਦੀ ਨੇ ਪਾਲਿਆ, ਪੰਜ ਪੰਜ ਛੇ ਸਾਲ ਦਾ ਉਦੋਂ ਤੋਂ ਦਾਦੀ ਨੇ ਪਾਲਿਆ।
ਅੱਛਾ।
ਦੋਵੇਂ ਭੈਣ ਭਰਾ ਹਾਂ ਅਸੀਂ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਰਨਤਾਰਨ ਸ਼ਹਿਰ ਦੇ ਪਿੰਡ ਪਿੰਡ ਬਾਗੜੀਆਂ ਦੇ ਵਿੱਚ ਪਹੁੰਚੇ ਹਾਂ। ਅੱਜ ਫਿਰ ਇੱਕ ਗਰੀਬ ਪਰਿਵਾਰ ਦੀ ਦਾਸਤਾਨ ਦੱਸਣ ਜਾ ਰਹੇ ਹਾਂ। ਮੈਂ ਅਕਸਰ ਗੱਲ ਕਰਦਾ, ਪੰਝੱਤਰ ਛਿਹੱਤਰ ਸਾਲਾਂ ਦੇ ਵਿੱਚ ਸੈਂਟਰ ਦੀਆਂ ਤੇ ਸਟੇਟ ਦੀਆਂ ਸਰਕਾਰਾਂ ਬਦਲ ਗਈਆਂ, ਜਿਹੜੇ ਮੰਤਰੀ ਸੰਤਰੀ ਹੁੰਦੇ ਨੇ ਉਹ ਤਰੱਕੀ ਕਰ ਗਏ, ਜਿਨ੍ਹਾਂ ਨੇ ਵੋਟ ਪਾਈ ਹੁੰਦੀ ਏ ਉਹ ਦਿਨੋਂ ਦਿਨ ਉਹਨਾਂ ਦਾ ਜਿਹੜਾ ਜੀਵਨ ਪੱਧਰ ਹੈ ਉਹ ਬੱਤਰ ਹੋ ਗਿਆ। ਅੱਜ ਫਿਰ ਤੁਹਾਡੇ ਸਾਹਮਣੇ ਇੱਕ ਐਸੇ ਗਰੀਬ ਪਰਿਵਾਰ ਦੀ ਦਾਸਤਾਨ ਦੱਸਣ ਜਾ ਰਹੇ ਹਾਂ। ਇਸ ਘਰ ਦੇ ਵਿੱਚ ਦਾਦੀ ਔਰ ਪੋਤਾ ਰਹਿੰਦੇ ਨੇ। ਘਰ ਦੀ ਜਿਹੜੀ ਹਾਲਤ ਹੈ ਬਹੁਤ ਨਾਜ਼ੁਕ ਹੈ, ਮਸਾਂ ਗੁਜ਼ਾਰਾ ਹੀ ਚੱਲਦਾ ਏ। ਆਓ ਸਾਰੇ ਘਰ ਦੇ ਹਾਲਾਤ ਅ, ਤੁਹਾਨੂੰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਘਰ ਦੇ ਜਿਹੜੇ ਹਾਲਾਤ ਨੇ ਉਹ ਸਾਰੇ ਇੱਕ ਵਾਰੀ ਇੱਕ ਵਾਰੀ ਕੈਮਰੇ ਦੀ ਅੱਖ ਦੇ ਨਾਲ ਉਹ ਜਿਹੜੇ ਨੇ ਉਹ ਦਿਖਾ ਦਿੱਤੇ ਜਾਣ, ਤਾਂ ਕਿ ਸਾਡੇ ਸਰੋਤਿਆਂ ਨੂੰ ਪਤਾ ਲੱਗ ਸਕੇ, ਉਹਨਾਂ ਸਰਕਾਰਾਂ ਨੂੰ ਵੀ ਪਤਾ ਲੱਗ ਸਕੇ ਕਿ ਅਸੀਂ ਵੋਟ ਤਾਂ ਲੈ ਲੈਂਦੇ ਹਾਂ, ਪਰ ਉਸ ਪਰਿਵਾਰ ਦਾ ਅਸੀਂ ਬਾਅਦ ਦੇ ਵਿੱਚ ਕੀ ਸੋਚਦੇ ਹਾਂ, ਉਹ ਪਰਿਵਾਰ ਕਿਸ ਹਾਲਤ ਦੇ ਵਿੱਚ ਹੋਵੇਗਾ, ਇਹ ਕਦੇ ਅਸੀਂ ਸੋਚਿਆ ਹੈ? ਸਰਕਾਰਾਂ ਨੇ ਕਦੇ ਨਹੀਂ ਸੋਚਿਆ। ਸਿਰਫ ਚਾਰ ਦਿਨ ਵਾਸਤੇ ਜਦੋਂ ਇਲੈਕਸ਼ਨ ਆਉਂਦੀ ਏ, ਜਦੋਂ ਵੋਟਾਂ ਆਉਂਦੀਆਂ ਨੇ, ਉਦੋਂ ਗਰੀਬ ਪਰਿਵਾਰਾਂ ਦੇ ਘਰਾਂ ਦੇ ਵਿੱਚ ਗੇੜੇ ਮਾਰੇ ਜਾਂਦੇ ਨੇ ਤੇ ਝੂਠੇ ਦਲਾਸੇ ਤੇ ਝੂਠੇ ਜਿਹੜੇ ਲਾਰੇ ਨੇ ਉਹ ਗਰੀਬ ਨੂੰ ਵਿਖਾਏ ਜਾਂਦੇ ਨੇ, ਤੇ ਗਰੀਬ ਵੀ ਉਸ ਟਾਈਮ ਤੇ ਉਹਨਾਂ ਦੀਆਂ ਗੱਲਾਂ ਬਾਤਾਂ ਦੇ ਵਿੱਚ ਆ ਜਾਂਦਾ, ਸ਼ਾਇਦ ਕਿ ਸਾਡੀ ਜ਼ਿੰਦਗੀ ਐਤਕੀ ਜਿਹੜੀ ਸਰਕਾਰ ਆਉਣੀ ਆ ਸ਼ਾਇਦ ਉਹ ਸਾਡੀ ਜ਼ਿੰਦਗੀ ਬਦਲ ਦੇ, ਪਰ ਨਹੀਂ, ਇਹ ਵੀ ਇੱਕ ਭੁਲੇਖਾ ਹੁੰਦਾ ਏ। ਸਾਡੇ ਨਾਲ ਮਾਤਾ ਜੀ ਮੌਜੂਦ ਹੈ। ਮਾਤਾ ਜੀ, ਕਿੱਥੋਂ ਦੇ ਰਹਿਣ ਵਾਲੇ ਜੋ ਤੇ ਕੀ ਨਾਮ ਤੁਹਾਡਾ?
ਜੋਗਿੰਦਰ ਕੌਰ, ਪਿੰਡ ਬਾਗੜੀਆਂ।
ਕੀ ਹਾਲਾਤ ਨੇ ਘਰ ਦੇ?
ਘਰ ਦੇ ਹਾਲਾਤ ਕੁਛ ਨਹੀਂ, ਪੁੱਤ ਅਮਲੀ ਵੈਲੀ ਆ, ਪੁੱਤਰ ਅੱਠਵੀਂ ਚ ਪੜ੍ਹਦਾ ਆ, ਕੰਮ ਧੰਦਾ ਕਰਕੇ ਪੜ੍ਹਾਉਣੀ ਲਿਖਾਉਣੀ ਉਹਨੂੰ ਵੀ ਇਹਦੀ ਜ਼ਿੰਦਗਾਨੀ ਬਣ ਜੇ ਮੇਰੇ ਜੀਂਦਿਆਂ ਜੂੰਦਿਆਂ।
ਹੂੰ
ਮਾਤਾ ਮਾਂ ਇਹਨਾਂ ਦੀ ਮਾਂ ਛੱਡ ਕੇ ਚਲ ਗਈ, ਜਨਮ ਦੇਣ ਵਾਲੀ।
ਅੱਛਾ।
ਉਹ ਛੱਡ ਕੇ ਚਲ ਗਈ। ਮੈਂ ਨਿੱਕੇ ਨਿੱਕਿਆਂ ਨੂੰ ਪਾਲਿਆ ਵਕਤਾਂ ਦੇ ਨਾਲ, ਕੰਮ ਕਰ ਕਰਕੇ ਘਰਾਂ ਦਾ ਕਰ ਕਰਕੇ।
ਤੇ ਤੁਹਾਡੇ ਪਤੀ ਕੀ ਕਰਦੇ ਨੇ? ਤੁਹਾਡਾ ਜਿਹੜਾ ਪੁੱਤ ਉਹ ਕੀ ਕੰਮ ਕਰਦਾ ਹੈ?
ਪੁੱਤ ਕਰਦਾ ਕੰਮ ਕਰਦਾ, ਵਿੱਚ ਨਸ਼ੇ ਪੱਤੇ ਬੜੇ ਕਰਦਾ, ਕੱਪ ਗਲਾਸੀਆਂ ਵੇਚਦਾ ਸੀ, ਵਿੱਚੋਂ ਵੇਚਦਾ, ਵਿੱਚੋਂ ਖਾ ਵਿੱਚ ਨਾ ਖਾ ਲਈਦਾ, ਸਾਨੂੰ ਜਿਹੜਾ ਥੋੜਾ ਬਹੁਤਾ ਕਿਤੇ ਹੋਵੇ ਤੇ ਦੇ ਦਿੰਦਾ, ਨਹੀਂ ਤੇ ਆਪਣਾ ਨਸ਼ਾ ਪੱਤਾ ਪੂਰਾ ਕਰਦਾ।
ਅੱਛਾ। ਹੂੰ ਕਿਉਂਕਿ ਅੱਜ ਕੱਲ ਦੇ ਜਿਹੜੇ ਨਸ਼ੇੜੀ ਨੇ ਉਹਨਾਂ ਦੇ ਹਾਲਾਤ ਇਹੋ ਜਿਹੇ ਨੇ, ਉਹਨਾਂ ਦੇ ਘਰ ਦੀ ਕੌਲੀ ਤੱਕ, ਗਲਾਸ ਤੱਕ ਵੇਚ ਦਿੱਤੇ ਨੇ।
ਮੈਂ
ਤੇ ਤੁਹਾਡੇ ਵੀ ਕੋਈ ਇਸੇ ਤਰ੍ਹਾਂ ਦੀ ਦਾਸਤਾਨ ਹੈ? ਅੱਛਾ।
ਹਾਂਜੀ,
ਮਤਲਬ ਉਹਨੇ ਘਰ ਦਾ ਸਮਾਨ ਨਹੀਂ ਵੇਚ ਘਰ ਦਾ ਸਮਾਨ ਨਹੀਂ ਵੇਚਿਆ ਉਹਦਾ ਜਿਹੜੀ।
ਘਰ ਦਾ ਸਮਾਨ ਨਹੀਂ ਕਦੀ ਵੇਚਿਆ ਬਾਹਰ। ਹਾਂ, ਆਪਣੀ ਮਿਹਨਤ ਕਰਕੇ ਖਾ ਲੈਂਦਾ, ਮਿਹਨਤ ਕਰਕੇ ਖਾ ਲੈਂਦਾ, ਘਰੋਂ ਨਹੀਂ ਕੋਈ ਚੀਜ਼ ਕਦੀ ਵੇਚੀ ਉਹਨੇ।
ਹੂੰ ਹੂੰ
ਇਹਨਾਂ ਦਾ ਇਮਾਨਦਾਰੀ ਆ, ਘਰੋਂ ਨਹੀਂ ਤੇ ਨਸ਼- ਇਹ ਵਾ ਵੀ ਨਸ਼ਾ ਨਹੀਂ ਚੰਗਾ। ਮੈਂ ਤੇ ਬਾਬਾ ਨਹੀਂ, ਪੁੱਤ ਤੂੰ ਨਸ਼ਾ ਕਿਉਂ ਕਰਦਾ? ਕੱਲ ਮੈਂ ਇਸ ਤਰ੍ਹਾਂ ਹੋ ਗਈ ਤੇ ਮੁੰਡਾ ਤੇਰਾ, ਮੁੰਡਾ ਆਪਣਾ ਕੀ ਕਰੂਗਾ, ਤੇਰਾ ਕਾਕਾ ਤੇਰਾ?
ਹੂੰ
ਹੁਣ ਤਾਂ ਇਹਨਾਂ ਨੂੰ ਪਾਲ ਦਿੱਤਾ ਮੈਂ, ਉਹ ਦਿੱਤਾ, ਤੇ ਹੁਣ ਗਾਂਹ ਕੀ ਕਰੂਗਾ? ਤੈਨੂੰ ਰੋਟੀ ਦਊਗਾ ਕਿ ਤੈਨੂੰ ਨਸ਼ਾ ਪੋਤਾ ਪੂਰਾ ਕਰੂਗਾ ਤੇਰਾ?
ਹੂੰ
ਹਾਂਜੀ, ਕੀ ਕਰਾਂ ਮੈਂ ਇਸ ਇਸ ਕਰਕੇ ਮੈਂ ਇਹਦਾ ਇਹਦੇ ਬਾਰੇ ਸੋਚਦੀ ਨਹੀਂ, ਪੋਤਰੇ ਬਾਰੇ, ਵੀ ਉਹਦੀ ਤੇ ਚੱਲ ਲੰਘ ਗਈ, ਹੁਣ ਪੋਤਰੇ ਦਾ ਮੈਂ ਨਹੀਂ ਕੁਛ ਬਣ ਜਾਵੇ, ਚੱਲ ਇਹਦਾ ਵੀ ਮੈਂ ਪੜ੍ਹ ਕੇ ਤੇ ਆਪਣਾ ਮੈਂ ਕੰਪਿਊਟਰ ਦਾ ਕੋਈ ਕੰਮ ਆਂਦਾ ਸਿੱਖੂਗਾ, ਮੇਰਾ ਘਰ ਬੂਹਾ ਬਣ ਜਾਵੇ।
ਹੂੰ ਹੂੰ ਨੌ ਕਦੋਂ ਕੁ ਦੀ ਛੱਡ ਕੇ ਚਲ ਗਈ ਤੇ ਕਿ ਨੌ ਕਦੋਂ ਕੁ ਦੀ ਛੱਡ ਕੇ ਚਲ ਗਈ ਹੈ ਤੇ ਕਿਉਂ ਛੱਡ ਕੇ ਗਈ?
ਨੌ ਛੇ ਨੌ ਨੌ ਚੱਲ ਗਈ ਛੱਡ ਕੇ ਵੀ ਮਾੜੇ ਅਮ, ਕੰਮਾਂ 'ਚ ਤਰੱਕੀ ਕਰਦੀ ਸੀ।
ਅੱਛਾ।
ਨਹੀਂ ਉਹ ਠੀਕ ਹੈ, ਉਹ ਤਰੱਕੀ ਨਹੀਂ ਕਰਦੀ, ਉਹ ਨਹੀਂ ਠੀਕ, ਜਿਹਦੇ ਨਾਲ ਕਦੇ ਤੁਹਾਡੇ ਨਾਲ ਕਦੇ ਤੁਹਾਡੇ ਨਾਲ ਬਹਿ ਕੇ ਕਦੀ ਕਹੇ ਨਹੀਂ, ਉਹ ਠੀਕ ਤੇ ਚੱਲ ਗਈ ਆਪਣੇ।
ਠੀਕ ਹੈ। ਅੱਛਾ। ਅੱਛਾ। ਮਤਲਬ ਚਾਲ ਚੱਲਣ ਉਹਦਾ ਨੌ ਦਾ ਠੀਕ ਨਹੀਂ ਸੀ ਤੇ ਇਸ ਕਰਕੇ ਉਹ ਉਹ ਇਸ ਪਰਿਵਾਰ ਨੂੰ ਛੱਡ ਕੇ ਚਲ ਗਈ।
ਚਾਲ ਚੱਲਣ ਨਹੀਂ ਠੀਕ ਨਹੀਂ ਚਾਲ ਚੱਲ। ਹਾਂ, ਛੱਡ ਕੇ ਚੱਲੀ, ਆਪੇ ਚੱਲ ਗਈ।
ਇਹ ਬੱਚਾ ਕਿੰਨੀ ਕੁ ਉਮਰ ਦਾ ਸੀ ਜਦੋਂ ਛੱਡ?
ਅਸੀਂ ਆਖਿਆ ਇਹ ਉਦੋਂ ਛੋਟਾ ਜਿਹਾ ਪੰਜਾਂ ਕੁ ਸਾਲਾਂ ਦਾ ਸੀ।
ਅੱਛਾ, ਪੰਜਾਂ ਸਾਲਾਂ ਦਾ ਸੀ।
ਪੰਜਾਂ ਸਾਲਾਂ ਦਾ ਤੇ ਨਿੱਕਿਆਂ ਜਿਹਾ ਮੈਂ ਪੜ੍ਹਾਇਆ ਲਿਖਾਇਆ ਨਾ, ਮੈਂ ਅੱਠਵੀਂ ਚ ਹੋ ਗਿਆ ਵਾ। ਤੇ ਗੁੱਡੀ ਜਿਹੜੀ ਆ ਉਹ ਮੇਰੀ ਵੱਲੇ ਵੇ ਵੱਲੇ ਵੇਰਕੇ ਵਾਲੇ ਬਾਬੇ ਉਹਨਾਂ ਨੇ ਵਿਆਹ ਕਰ ਦਿੱਤਾ ਪੋਤਰੀ।
ਅੱਛਾ। ਤੇ ਮਾਤਾ ਜੀ, ਹੁਣ ਫਿਰ ਤੁਸੀਂ ਘਰ ਦਾ ਗੁਜ਼ਾਰਾ ਕਿੱਦਾਂ ਚਲਾਉਂਦੇ ਜੋ?
ਘਰ ਦਾ ਕਰਾਂ, ਮੈਂ ਕੰਮ ਧੰਦਾ ਕਰਦੀ ਆ। ਅਵੇ ਸੱਤਰ ਸੱਤਰ ਅੱਸੀ ਸਾਲ ਦੀ, ਸੱਤਰ ਪਝੱਤਰ ਸਾਲ ਦੀ ਉਮਰ ਆ ਮੇਰੀ।
ਅੱਛਾ।
ਮੈਂ ਹੁਣ ਕੰਮ ਕਰਾਂ ਦਾ ਕਿਤਨਾ ਕਰਾਂ? ਮੈਂ ਕੰਮ ਵੀ ਕਰ ਜੋਗੀ, ਉਹ ਉਹ ਲਿਆਉਣੀ ਤੇ ਪੜ੍ਹਾਉਣੀ ਲਿਖਾਉਣੀ ਆ।
ਹੂੰ ਹੂੰ
ਇਹ ਵੀ ਜੇ ਕੋਈ ਕਰ ਨਹੀਂ ਸਕਦਾ, ਜੇ ਕੋਈ ਕੰਮ ਧੰਦਾ ਨਹੀਂ ਕਰ ਸਕਦਾ, ਜੇ ਬੱਚਾ ਆ ਅੱਠਵੀਂ ਚ ਪੜ੍ਹਦਾ ਆ।
ਕਿੰਨੇ ਕ ਹੂੰ ਹੂੰ ਹੂੰ
ਇਹ ਤਾਂ ਮੈਂ ਕਿਸ ਤਰ੍ਹਾਂ ਕਰਾਂ? ਮੈਂ ਕਦੀ ਵਰਦੀ ਨਹੀਂ ਮਾਨ, ਸਕੂਲੋਂ ਪੈਸੇ ਜੇ ਮਿਲਦੇ ਉਹ ਵੀ ਨਹੀਂ ਮਿਲਦੇ, ਸਕੂਲੋਂ ਵੀ ਨਹੀਂ ਪੈਸੇ ਮਿਲਦੇ ਆਉਂਦੇ ਜਿਹੜੇ ਇਹਨਾਂ ਦੀ ਪਾ ਪਾ ਤੇ ਆਉਂਦੀ ਉਹ ਵੀ ਨਹੀਂ ਮਿਲਦੀ।
ਹੂੰ ਹੂੰ ਹੂੰ
ਹਾਂ ਹਾਂਜੀ, ਉਹ ਵੀ ਨਹੀਂ ਮਿਲਦੀ ਮੈਨੂੰ। ਚੱਲ ਇਹਦੀ ਵਰਦੀ ਬਣਾ ਲਈ ਦੀ, ਮੈਂ ਕੋਈ ਇਹ ਜੇ ਕੋਈ ਕਿਤਾਬਾਂ ਖਰੀਦ ਲਾਂ, ਇਹਦੀ ਬਸਤਾ ਖਰੀਦ ਲਾਂ, ਝੋਲਾ, ਕੋਈ ਕਿੱਟ ਖਰੀਦ ਲਵਾਂ ਇਹਦੇ ਵਾਸਤੇ। ਕਾਹਦੀ ਖਰੀਦਾਂ ਮੈਂ? ਕਦੀ ਮੈਂ ਕਿਸੇ ਕੋਲ ਲੈ ਆਉਂਦੀ ਹਾਂ, ਕਦੀ ਕਿਸੇ ਕੋਲ ਲੈ ਆਉਂਦੀ ਕੱਪੜੇ ਤੇ ਕਦੀ ਆਹ ਲੈ ਕਿੱਟ ਹੈਗੀ ਆਪਣੇ ਪੋਤਰੇ ਨੂੰ ਦੇ ਦੇ, ਕਿਤਾਬਾਂ ਪਾ ਲਿਆ ਕਰੂਗਾ, ਪੜ੍ਹ ਲਿਆ ਕਰੂਗਾ।
ਕਿੰਨੇ ਘਰਾਂ ਦਾ ਹੁਣ ਇਸ ਟਾਈਮ ਤੇ ਕੰਮ ਕਰਦੇ ਜੋ?
ਦੋ ਘਰਾਂ ਦਾ ਕੰਮ ਕਰਦੀ ਮੈਂ, ਦੋ ਘਰਾਂ ਦਾ ਦੁੱਧ ਲਿਆਉਂਦੀ ਹਾਂ ਆਪਣਾ, ਦੁੱਧ ਦੱਧ ਵੀ ਲੈ ਆਈਦਾ ਵਾ ਤੇ ਕਿਸੇ ਵੇਲੇ ਦੇ ਦਿੰਦੀਆਂ ਆਪਣੇ ਰੱਬ ਤਰਸੀ ਦਾ, ਕਹਿੰਦੀਆਂ ਲੈ ਚਾਹ ਬਣਾ ਲਈ, ਖੰਡ ਚਾਹ ਲੈ ਜਾ, ਲੈ ਜਾ, ਖੰਡ ਚਾਹ ਮਿੱਠਾ ਲੈ ਜਾ।
ਉਹ ਦੋ ਘਰਾਂ ਦੇ ਕੰਮ ਕਰਕੇ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਹੈ?
ਚੱਲੀ ਜਾਂਦਾ ਮਾੜਾ ਮੋਟਾ ਪੁੱਤ, ਚੱਲੀ ਜਾਂਦਾ ਮਾੜਾ ਮੋਟਾ, ਗੁਜ਼ਰ ਕਰੀ ਜਾਂਦਾ, ਮੋਲ ਮਾਲਕ ਦੇਈ ਜਾਂਦਾ, ਕੋਈ ਟਾਹਣੀ ਨਵਾਈ ਜਾਂਦਾ, ਕਿਸੇ ਨਾ ਕਿਸੇ ਸੰਨੇ ਵੀ ਦੀ ਜਾਂਦੀ ਮਾੜੀ ਮੋਟੀ ਜਿੰਨੀ।
ਮਾਤਾ ਜੀ, ਅੱਜ ਦਾ ਜਿਹੜਾ ਸਮਾਂ ਹੈ ਬਹੁਤ ਮਾੜਾ ਹੈ ਤੇ ਜਿਨ੍ਹਾਂ ਦੇ ਘਰ ਉਹ ਤੇ ਬਾਹਰ ਵੀ ਤਾਲਾ ਲਾ ਕੇ ਰੱਖਦੇ, ਰਾਤ ਨੂੰ ਵੀ ਤਾਲਾ ਲਾ ਕੇ ਸੌਂਦੇ ਨੇ ਕਿਤੇ ਚੋਰ ਨਾ ਆ ਜੇ, ਪਰ ਤੁਹਾਡੇ ਤੇ ਬਾਹਰ ਦਾ ਦਰਵਾਜ਼ਾ ਤੱਕ, ਅ, ਕੰਧ ਤੱਕ ਨਹੀਂ ਹੈਗੀ।
ਅਸੀਂ ਤਾਂ ਇਸ ਤਰ੍ਹਾਂ ਹੀ ਵੇਖ ਲਓ, ਇਸ ਤਰ੍ਹਾਂ ਹੀ ਆ, ਨਾ ਖੁੱਲਾ ਨਾ ਕੁਛ ਵੀ ਨਹੀਂ, ਦਰਵਾਜ਼ਾ ਨਾ ਕੋਈ ਵੇਖ ਲਓ, ਕੰਧ ਕੋਲ ਵੇਖ ਲਓ, ਬਾਥਰੂਮ ਲੈਟਰੀਨ ਵੇਖ ਲਓ, ਕੁਛ ਨਹੀਂ ਗਾ, ਕੁਛ ਨਹੀਂ ਗਾ। ਇਸ ਤਰ੍ਹਾਂ ਹੀ ਆ ਵੇਖ ਲਓ, ਨਾ ਕੋਈ ਸਾ ਮੈਂ ਜਿਉਂ ਆਈ ਹਾਂ ਵੇਖ ਗੇਟ ਲੱਗਾ ਹੀ ਨਹੀਂ ਸਾਡਾ, ਗੇਟ ਲੱਗਾ ਹੀ ਨਹੀਂ, ਗੇਟ ਨਹੀਂ ਵੇਖਿਆ ਮੈਂ।
ਅੱਛਾ,
ਵੇਖ ਘਰਾਂ ਦੇ ਲਾਗੇ ਲਾਗੇ ਗੇਟ ਲੱਗੇ, ਸਾਡਾ ਗੇਟ ਨਹੀਂ ਲੱਗਾ। ਆ ਗਰੀਬੀ ਚ ਹੀ ਇਸ ਤਰ੍ਹਾਂ ਨਿਕਲ ਗਈ ਉਮਰ, ਗਰੀਬੀ ਚ ਹੀ ਉਮਰ ਨਿਕਲ ਗਈ।
ਪਾਣੀ ਦਾ ਪ੍ਰਬੰਧ ਹੈ ਘਰ ਦੇ ਵਿੱਚ?
ਪਾਣੀ ਦਾ ਪਾਣੀ ਦਾ ਪ੍ਰਬੰਧ ਪਾਣੀ ਦਾ ਪ੍ਰਬੰਧ ਕਰਾ ਕੇ ਦਿੱਤਾ ਵਾ, ਇਹ ਵੀ ਕਿਸੇ ਨੇ ਤੁਹਾਡੇ ਵਰਗੇ ਵੀਰਾਂ ਨੇ ਕਿਤੇ ਕਰਾ।
ਅੱਛਾ, ਠੀਕ ਹੈ।
ਹਾਂਜੀ।
ਤੇ ਹੁਣ ਦਾਨੀ ਸੱਜਣਾ ਦੇ ਕੋਲੋਂ ਕੀ ਮੰਗ ਕਰਦੇ ਜੋ?
ਉਹ ਟੂਟੀ ਸਰਕਾਰ ਟੀਟੀ ਦਾ ਨੇ ਸਰਕਾਰਾਂ ਦੇ ਨੇ ਵੀ ਉਹ ਕਮਰੇ ਪੈ ਜਾਣ ਮੇਰੇ ਪੋ- ਇਹਦੇ ਪੋਤਰੇ ਦੇ ਤੇ ਲੈਂਟਰ ਪੈ ਜੇ।
ਹੂੰ ਹੂੰ ਠੀਕ ਹੈ, ਔਰ ਹੋਰ ਕੋਈ ਮੰਗ ਨਹੀਂ ਹੈਗੀ?
ਹਾਂਜੀ, ਹੋਰ ਬਾਸ ਬਾਥਰੂਮ ਲੈਟਰੀਨ ਬਣ ਜਾਵੇ ਤੇ ਲੈਟਰੀਨ ਲੈ- ਤੇ ਲੈਂਟਰ ਪੈ ਜਾਣ।
ਤੇ ਮਾਤਾ ਜੀ, ਜਿਸ ਤਰ੍ਹਾਂ ਹੁਣ ਸਾਉਣ ਦਾ ਮਹੀਨਾ ਚੱਲਦਾ ਪਿਆ, ਬਰਸਾਤਾਂ ਬਹੁਤ ਆਉਂਦੀਆਂ ਨੇ ਤੇ ਇਹ ਕਮਰੇ ਜਿਹੜੇ ਚੋਂਦੇ ਨੇ?
ਬਰਸਾਤਾਂ ਆਉਂਦੀਆਂ ਚੋਂਦੇ, ਬਹੁਤ ਜ਼ਿਆਦੇ ਚੋਂਦੇ। ਮੈਂ ਤਾਂ ਕੋਠੇ ਤੇ ਚੜ੍ਹ ਜਾਂਦੀ, ਫੇਰ ਕੋਈ ਡਿੱਗ ਡਿੱਗਦੀ ਕੋਈ ਪੌੜੀ ਨਹੀਂ ਮਿਲਦੀ, ਕੰਧਾਂ ਕੋਲਾਂ ਤਾਈਂ ਤਾਂ ਚੜ੍ਹਦੀ, ਆਖੂਗਾ ਮਾਤਾ ਡਿੱਗ ਪਏਗੀ ਕਿਤੇ, ਸੱਟ ਲਾ ਲੇਗੀ, ਮੈਂ ਕਿਸ ਤਰ੍ਹਾਂ ਇਲਾਜ ਕਰਾਊਂਗਾ ਤੇਰਾ।
ਹੂੰ
ਹਾਂ, ਫਿਰ ਡਿੱਗਦੇ ਚੋਂਦੇ ਬੜੇ, ਤਰਪਾਲਾਂ ਪਾ ਪਾ ਕੇ ਉਹਦੇ ਵਿੱਚ ਤਰਪਾਲਾਂ ਪਾਈਆਂ, ਉੱਧਰ ਵੇਖੋ ਤਰਪਾਲਾਂ ਪਾਈਆਂ ਕਮਰਿਆਂ ਤੇ।
ਜਦੋਂ ਰਾਤ ਵੇਲੇ ਸਮੇਂ ਬਰਸਾਤ ਆਉਂਦੀ ਫਿਰ ਤੇ ਰਾਤ ਸਾਰੀ ਜਾ ਕੇ ਕੱਟਦੇ,
ਜਾਗ ਕੇ ਕਰਦੀ, ਹਾਂ ਜਾਗ ਕੇ ਕੱਢਦੀ ਰਾਤ ਸਾਰੀ ਰਾਤ। ਕਦੀ ਕਿਤੇ ਭਾਂਡਾ ਰੱਖਦੀ, ਕਦੀ ਕਿਤੇ ਬਾਲਟਾ ਰੱਖਦੀ ਹਾਂ, ਕਦੀ ਕਿਤੇ ਕੁੱਲੀ ਰੱਖਦੀ, ਥਾਈ ਰੱਖਦੀ ਹਾਂ, ਇਸ ਤਰ੍ਹਾਂ ਲੀੜੇ ਨਾ ਭਿੱਜਣ, ਬਾਲਾ ਨਾ ਟੁੱਟ ਜੇ।
ਕਿਤੇ ਕੋਈ ਬਾਲਾ ਨਾ ਟੁੱਟ ਜੇ ਜੀ, ਕਿਤੇ ਡਿੱਗ ਨਾ ਜਾਵੇ।
ਇੱਕ ਕਮਰੇ ਦੇ ਬਾਲੇ ਟੁੱਟ ਹੀ ਗਏ ਸਾਰੇ, ਉਹ ਆਵੇ ਉੱਧਰ ਟੁੱਟੇ ਬਾਲੇ।
ਅੱਛਾ, ਤੇ ਮਾਤਾ ਜੀ, ਕਦੀ ਜਿਹੜੇ ਤੁਹਾਡਾ ਪਿੰਡ ਦਾ ਸਰਪੰਚ ਹੈ ਜਾਂ ਪਿੰਡ ਦੀ ਪੰਚਾਇਤ ਹੈ, ਉਹਨੂੰ ਕਦੀ ਹ- ਉਹਨਾਂ ਨੇ ਕਦੀ ਤੁਹਾਡਾ ਆਣ ਕੇ ਹਾਲ ਪੁੱਛਿਆ ਜਾਂ ਤੁਸੀਂ ਆਪਣੇ ਹਾਲਾਤ ਉਹਨਾਂ ਨੂੰ ਦੱਸੇ?
ਨਹੀਂ ਕੋਈ ਸਰਪੰਚ ਕੋਈ ਨਹੀਂ ਹਾਲ ਪੁੱਛਦਾ, ਕਿਸੇ ਦਾ ਨਹੀਂ ਹਾਲ ਪੁੱਛਦਾ। ਉਦੋਂ ਹੀ ਮਤਲਬ ਲਿਆਉਂਦੇ ਲੈਣ, ਵੋਟਾਂ ਲੈਣ ਆਉਂਦੇ ਆ, ਸਾਨੂੰ ਵੋਟਾਂ ਦਿਓ, ਸਾਨੂੰ ਵੋਟਾਂ ਦਿਓ, ਉਦੋਂ ਕੁਛ ਨਹੀਂ ਦਿੰਦੇ, ਨਾ ਕੁਛ ਵੀ ਨਹੀਂ, ਨਾ ਕੋਈ ਮਦਦ। ਮਦਦ ਹੁਣ ਕਣਕ ਵੀ ਜਿਹੜੀ ਆਉਂਦੀ ਆ, ਕਣਕ ਵੀ ਜਿਹੜੀ ਉਹ ਵੀ ਉਹ ਵੀ ਦਸ ਪੰਦਰਾਂ ਕਿੱਲੋ ਵੀ ਆਈ ਜੋ ਤਿੰਨਾਂ ਜੀ ਦਸਾਂ ਪੰਦਰਾਂ ਪੈਨਸ਼ਨ ਮੇਰੀ ਲੱਗੀ, ਸਰਪੰਚ ਨੇ ਲਵਾਈ ਉਹ ਤਾਂ।
ਹੂੰ ਪੈਨਸ਼ਨ ਲੱਗੀ ਮਾਤਾ ਜੀ? ਅੱਛਾ, ਠੀਕ ਹੈ।
ਹਾਂ, ਪੰਦਰਾਂ।
ਸੋ ਮਾਤਾ ਜੀ ਦਾ ਪੋਤਰਾ ਵੀ ਆਪਣੇ ਨਾਲ ਮੌਜੂਦ ਹੈ, ਆਪਾਂ ਉਹਦੇ ਨਾਲ ਵੀ ਗੱਲ ਕਰਦੇ ਹਾਂ। ਬੇਟਾ, ਕੀ ਨਾਮ ਤੇਰਾ?
ਮੇਰਾ ਨਾਮ ਸਰ ਜੀ ਹਰਪ੍ਰੀਤ ਸਿੰਘ ਅਤੇ ਅੱਠਵੀਂ ਕਲਾਸ 'ਚ ਪੜ੍ਹਦਾ।
ਅੱਛਾ, ਤੇ ਬੇਟਾ ਕੀ ਪ੍ਰੋਬਲਮ ਹੈ ਘਰ ਦੇ ਵਿੱਚ, ਕਿਵੇਂ ਘਰ ਦਾ ਗੁਜ਼ਾਰਾ ਜਿਹੜਾ ਚੱਲਦਾ ਪਿਆ ਹੈ?
ਹਾਂਜੀ।
ਪ੍ਰੋਬਲਮ ਘਰ 'ਚ ਇੱਦਾਂ ਬਾਲੇ ਬੂਲੇ ਥਾਂ ਥੂੰ ਜਦੋਂ ਆਹ ਬਾਲੇ ਬੜੇ ਚੋਂਦਾ, ਛੱਤਾਂ ਦੋਵੇਂ ਬੜੀਆਂ ਚੋਂਦੀਆਂ।
ਹੂੰ।
ਅਤੇ ਪਿਓ ਆ, ਪਿਓ ਵੀ ਆਪਣੇ ਫੇਰਾ ਫੂਰਾ ਲਾਉਂਦਾ ਵਾ, ਆਪਣੇ ਜੋਗਾ ਕਰ ਲੈਂਦਾ, ਕਿਸੇ ਵੇਲੇ ਘਰੇ ਦੇ ਦਿੰਦਾ, ਆਪ ਵੀ ਬਿਮਾਰ ਸ਼ਮਾਰ ਰਹਿੰਦਾ ਉਹ।
ਹੂੰ। ਹੂੰ।
ਹਾਂਜੀ।
ਤੇ ਬੇਟਾ, ਮਾਤਾ ਦੀ ਕਦੀ ਯਾਦ ਆਈ, ਮਾਂ ਦੀ? ਹੈਂ?
ਨਹੀਂ, ਮਾਂ ਦੀ ਯਾਦ ਜਦੋਂ ਛੱਡ ਹੀ ਗਈ, ਹੁਣ ਯਾਦ ਕਾਹਦੀ ਹੋਣੀ ਉਹਨੂੰ।
ਹੂੰ।
ਉਹਦੇ ਨਿੱਕੇ ਦਾਦੀ ਨੇ ਪਾਲਿਆ, ਪੰਜ ਪੰਜ ਛੇ ਸਾਲ ਦਾ ਉਦੋਂ ਤੋਂ ਦਾਦੀ ਨੇ ਪਾਲਿਆ।
ਅੱਛਾ।
ਦੋਵੇਂ ਭੈਣ ਭਰਾ ਹਾਂ ਅਸੀਂ ਉਹਨਾਂ ਨੂੰ।
ਤੇ ਕਦੀ, ਕਿਉਂਕਿ ਪਿਓ ਜਿਹੜਾ ਹੁੰਦਾ ਹੈ ਉਹ ਬੱਚਿਆਂ ਦੇ ਜਿਹੜੇ ਸੁਪਨੇ ਉਹ ਅ, ਪੂਰੇ ਕਰਦਾ ਹੈ, ਕਦੀ ਮਨ ਦੇ ਵਿੱਚ ਇਹ ਨਹੀਂ ਕਿ ਜੇ ਅੱਜ ਮੇਰਾ ਪਿਓ ਠੀਕ ਹੁੰਦਾ, ਉਹ ਨਸ਼ੇ ਪੱਤੇ ਨਾ ਕਰਦਾ ਤੇ ਅੱਜ ਮੇਰੇ ਜਿਹੜੇ ਚਾਅ ਸੀ, ਜਿਹੜੇ ਮੇਰੇ ਸੁਪਨੇ ਸੀ, ਉਹ ਪੂਰੇ ਹੁੰਦੇ?
ਹਾਂਜੀ, ਬਹੁਤ ਹੁੰਦਾ ਮਨ 'ਚ ਅਫਸੋਸ।
ਹੂੰ।
ਹਾਂਜੀ, ਹੁੰਦਾ।
ਤੇ ਜਦੋਂ ਕਿਤੇ ਕੋਈ ਮਤਲਬ ਮੇਲਾ ਆਉਂਦਾ ਹੈ ਜਾਂ ਕਿਤੇ ਵਿਆਹ ਸ਼ਾਦੀ ਹੁੰਦੀ, ਉਦੋਂ ਕੱਪੜੇ ਕੁੱਪੜੇ ਲੈਣੇ ਹੋ, ਜਾਣ ਨੂੰ ਜੀ ਕਰਦਾ, ਉਦੋਂ ਕੱਪੜਿਆਂ ਦਾ ਕਿੱਦਾਂ ਫਿਰ ਮਨ ਤੇ ਉਹ ਬੀਤਦੀ ਹੈ?
ਜਾਣ ਨੂੰ ਜੀ ਕਰਦਾ।
ਇੱਦਾਂ ਦਾਦੀ ਲੈ ਦਿੰਦੀ, ਦਾਦੀ ਲੈ ਦਿੰਦੀ।
ਹੂੰ। ਦਾਦੀ ਲੈ ਦਿੰਦੀ ਹੈ।
ਹਾਂਜੀ।
ਤੇ ਜੇ ਮਤਲਬ ਪਿਓ ਠੀਕ ਹੁੰਦਾ ਤੇ ਫਿਰ ਇਹ ਜਿਹੜੇ ਫਰਜ਼ ਪਿਓ, ਇਹ ਪਿਓ ਦੇ ਫਰਜ਼ ਸੀ ਸਾਰੇ ਜਿਹੜੀ ਦਾਦੀ ਅੱਜ ਕਰਦੀ ਪਈ ਹੈ।
ਹਾਂਜੀ। ਹਾਂਜੀ, ਪਿਓ ਦੇ ਪਿਓ ਨੇ ਨਿਭਾਉਣੇ ਸੀ ਪਰ ਨਿਭਾਏ ਨਹੀਂ।
ਹੂੰ। ਹੂੰ। ਸੋ ਜਿਹੜੇ ਪਿਓ ਦੇ ਫਰਜ਼ ਸੀ ਉਹ ਦਾਦੀ ਨਿਭਾ ਨਿਭਾਉਂਦੀ ਪਈ ਆ। ਸੱਤਰ ਪਝੱਤਰ ਸਾਲ ਦੀ ਉਮਰ ਦੇ ਵਿੱਚ ਅ, ਅ, ਦੋ ਘਰਾਂ ਦਾ ਕੰਮ ਕਰਕੇ ਘਰ ਦਾ ਮਸਾ ਗੁਜ਼ਾਰਾ ਜਿਹੜਾ ਉਹ ਅ, ਚਲਾ ਰਹੇ ਨੇ। ਮੰਗ ਕੋਈ ਨਹੀਂ ਜ਼ਿਆਦੀ ਵੱਡੀ, ਕਹਿੰਦੇ ਸਿਰਫ ਸਾਡੇ ਜਿਹੜੇ ਕੋਠੇ ਜਿਹੜੇ ਨਾ ਉਹਦੀ ਛੱਤ ਪੈ ਜੇ ਤੇ ਲੈਟਰਿੰਗ ਬਾਥਰੂਮ ਬਣ ਜੇ, ਹੋਰ ਸਾਡੀ ਕੋਈ ਮੰਗ ਨਹੀਂ ਹੈਗੀ। ਸਰੋਤਿਓ, ਜਿੱਥੇ ਆਪਾਂ ਐਡੇ ਐਡੇ ਤਗੜੇ ਅ, ਆਪਾਂ ਲੰਗਰ ਜਾਂ ਭੰਡਾਰੇ ਲਾ ਦਿੰਦੇ ਆ, ਆ ਪਿੱਛੇ ਜੇ ਇੱਕ ਚਾਹ ਵਾਲੀ ਕੁੜੀ ਨੂੰ ਆਪਾਂ ਇੰਨਾ ਵਾਇਰਲ ਕੀਤਾ, ਅਜੇ ਕਿ ਉਹਨਾਂ ਦਾ ਸਾਰਾ ਕੁਝ ਹੈਗਾ ਸੀ, ਤਾਂ ਉੱਥੇ ਅ, ਮਨਦੀਪ ਸਿੰਘ ਮੰਨਾ ਜੀ ਉਹਨਾਂ ਲੱਖ ਰੁਪਈਆ ਦੇ ਕੇ ਆਇਆ, ਲੱਖ ਰੁਪਈਆ ਹੀ ਉਹਦੇ ਪਿਓ ਨੂੰ ਦੇ ਕੇ ਆਇਆ, ਤੇ ਹੋਰ ਵੀ ਕਾਫੀ ਸੱਜਣਾ ਨੇ, ਦਾਨੀ ਵੀਰਾਂ ਨੇ ਬਹੁਤ ਮਦਦ ਕੀਤੀ ਤੇ ਉਸ ਚਾਹ ਵਾਲੀ ਕੁੜੀ ਨੂੰ ਬਹੁਤ ਵਾਇਰਲ ਕੀਤਾ। ਲੋੜ ਇੱਥੇ ਆ, ਇੱਕ ਪਝੱਤਰ ਸਾਲਾਂ ਦੀ ਦਾਦੀ ਜਿਹੜੀ ਆ ਉਹ ਆਪਣੇ ਪੋਤਰੇ ਨੂੰ ਪਾਲਦੀ ਪਈ ਆ, ਜਿਹੜੇ ਮਾਂ ਪਿਓ ਦੇ ਫਰਜ਼ ਸੀ ਉਹ ਇੱਕ ਦਾਦੀ ਅਦਾ ਕਰਦੀ ਪਈ ਆ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ ਤਰਨਤਾਰਨ।